ਪਟਿਆਲਾ ਸ਼ਹਿਰ ਦੇ ਸਨੌਰ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਜਿਸ ਵੇਲੇ ਤੋਂ ਐਮਐਲਏ ਹਰਮੀਤ ਸਿੰਘ Pathanmajra ਫਰਾਰ ਦਿਖਾਈ ਦੇ ਰਹੇ ਨੇ, ਉਸ ਤੋਂ ਬਾਅਦ ਪੀਆਰਟੀਸੀ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਣਜੋਧ ਹੜਾਣਾ ਨੂੰ ਹਲਕਾ ਇੰਚਾਰਜ ਸਨੌਰ ਨਿਯੁਕਤ ਕੀਤਾ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਰਣਜੋਧ ਹੜਾਣਾ ਲੋਕਾਂ ਦੇ ਵਿਕਾਸ ਕਾਰਜ ਕਦੇ ਵੀ ਨਹੀਂ ਰੁਕਣ ਦੇਣਗੇ। ਪਰ ਉੱਥੇ ਹੀ ਸਨੌਰ ਹਲਕੇ ਦੀ ਜਨਤਾ ਦੀ ਜੇਕਰ ਗੱਲ ਕਰੀਏ ਤਾਂ ਸਨੌਰ ਹਲਕੇ ਦੀ ਜਨਤਾ ਕਾਫੀ ਪਰੇਸ਼ਾਨ ਦਿਖਾਈ ਦੇ ਰਹੀ ਹੈ। ਉਹਨਾਂ ਨੇ ਮੀਡੀਆ ਨੂੰ ਗੁਹਾਰ ਲਗਾ ਕੇ ਕਿਹਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਨੌਰ ਹਲਕੇ ਦੇ ਵਿੱਚ ਅਸੀਂ ਪਰੇਸ਼ਾਨ ਹੋ ਰਹੇ ਹਾਂ, ਕਿਉਂਕਿ ਸਨੌਰ ਹਲਕੇ ਦਾ ਕੋਈ ਵੀ ਵਾਲੀ ਵਾਰਸ ਦਿਖਾਈ ਨਹੀਂ ਦੇ ਰਿਹਾ ਅਤੇ ਸੜਕਾਂ ਚਾਰੇ ਪਾਸਿਓਂ ਟੁੱਟੀਆਂ ਹੋਈਆਂ ਨੇ। ਹਾਲਾਂਕਿ ਹੜ੍ਹਾਂ ਦੀ ਮਾਰ ਹੇਠ ਆਏ ਸਨੌਰ ਹਲਕੇ ਦੇ ਕਈ ਪਿੰਡ ਹਾਲੇ ਵੀ ਇਸ ਦੁਖਦਾਇਕ ਸਮੇਂ ਚੋਂ ਬਾਹਰ ਨਹੀਂ ਨਿਕਲ ਪਾ ਰਹੇ ਅਤੇ ਉੱਥੇ ਹੀ ਆਮ ਜਨਤਾ ਵੱਲੋਂ ਇਹ ਵੀ ਕਿਹਾ ਗਿਆ ਕਿ ਸੜਕਾਂ ਟੁੱਟੀਆਂ ਹੋਣ ਕਾਰਨ ਮਾਪਿਓ ਜਦੋਂ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਨੇ ਤਾਂ ਅਕਸਰ ਹੀ ਵਹੀਕਲ ਦੇ ਨਾਲ ਦੁਰਘਟਨਾ ਵਾਪਰ ਜਾਂਦੀ ਹੈ ਜਾਂ ਫਿਰ ਆਮ ਭਾਸ਼ਾ ਦੇ ਵਿੱਚ ਕਹੀਏ ਤਾਂ ਟੂ ਵੀਲਰ ਸਲਿੱਪ ਹੋ ਜਾਂਦਾ ਹੈ, ਜਿਸ ਕਾਰਨ ਕਈਆਂ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਸੱਟਾਂ ਲੱਗਦੀਆਂ ਨੇ। ਇਸ ਤੋਂ ਇਲਾਵਾ ਆਮ ਜਨਤਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੂੜੇ ਦੇ ਢੇਰਾਂ ਤੋਂ ਪਰੇਸ਼ਾਨ ਲੋਕ ਚਾਰੇ ਪਾਸੇ ਤੁਹਾਨੂੰ ਦਿਖਾਈ ਦੇਣਗੇ, ਕਿਉਂਕਿ ਇਸ ਦੇ ਨਾਲ ਸਿਰਫ ਗੰਦਗੀ ਨਹੀਂ ਫੈਲ ਰਹੀ, ਇਸ ਤੋਂ ਇਲਾਵਾ ਕਈ ਹੋਰ ਬਿਮਾਰੀਆਂ ਲੱਗਣ ਦਾ ਵੀ ਡਰ ਆਮ ਜਨਤਾ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ ਹੈ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਪ੍ਰਧਾਨ ਜੀ।
ਕੀ ਨਾਮ ਹੈ ਜੀ ਤੁਹਾਡਾ?
ਲਲਿਤ ਕੁਮਾਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸਰਪੁਰ ਰੋਡ ਦੇ।
ਕਿਵੇਂ ਲੱਗਦਾ ਹੈ ਕਿ ਕਿਵੇਂ ਦੇ ਹਾਲਾਤ ਹੈ ਸਨੌਰ ਦੇ ਇਸ ਟਾਈਮ?
ਸਨੌਰ ਦੇ ਹਾਲਾਤ ਬਹੁਤ ਖਰਾਬ ਹੈ ਜੀ। ਸਭ ਤੋਂ ਵੱਡੀ ਗੱਲ ਹੈ, ਅਸੀਂ ਪ੍ਰਧਾਨ ਜੀ ਨੂੰ ਬੇਨਤੀ ਵੀ ਕਰੀ ਸੀ ਵੀ ਇਹ ਜਿਹੜੇ ਸਫਾਈ ਅਭਿਆਨ ਚੱਲੀ ਹੋਈ ਹੈ ਅਭਿਆਨ, ਇਹਦੇ ਅੰਦਰ ਕੋਈ ਖਾਸ ਸਾਨੂੰ ਸਾਰਥਕ ਨਤੀਜੇ ਨਹੀਂ ਮਿਲੇ। ਸਾਰਥਕ ਨਤੀਜਿਆਂ ਦਾ ਮਤਲਬ ਕੁਝ ਟਾਈਮ ਵਾਸਤੇ ਕੰਮ ਕਰਦੇ ਨੇ, ਖਾਸ ਤੌਰ ਤੇ ਸਾਡੇ ਭਰਾ ਜਿਹੜੇ ਫੋਰਥ ਕਲਾਸ EMPLOYEES ਹੈਗੇ ਨੇ, ਉਹ ਪੂਰੀ ਤਰ੍ਹਾਂ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਹੀਂ ਨਿਭਾ ਰਹੇ। ਬਾਕੀ ਅਸੀਂ ਮੰਗ ਕਰਦੇ ਹਾਂ ਪ੍ਰਧਾਨ ਜੀ ਵੱਲੋਂ ਕਿ ਪ੍ਰਧਾਨ ਜੀ, ਨੈਤਿਕ ਤੌਰ ਤੇ ਜ਼ਿੰਮੇਵਾਰੀ ਸਮਝਦੇ ਹੋਏ, ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਵੀ ਤੁਸੀਂ ਸਫਾਈ ਪਲੱਸ ਸੜਕਾਂ
ਸੜਕਾਂ ਦਾ ਕਿੰਨਾ ਬੁਰਾ ਹਾਲ ਹੈ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਕਿੰਨਾ?
ਸੜਕਾਂ ਦਾ ਫਿਰਨੀ ਦਾ ਤਾਂ ਜੀ ਬਹੁਤ ਬੁਰਾ ਹਾਲ ਹੈ, ਕਈ ਥਾਵਾਂ ਤੇ ਟੁੱਟੀ ਪਈ ਹੈ। ਬਾਕੀ ਜਿੱਥੇ ਟੁੱਟ ਗਈ ਉੱਥੇ ਰਿਪੇਅਰ ਵੀ ਨਹੀਂ ਹੋਈ। ਸਭ ਤੋਂ ਵੱਡੀ ਇਹ ਗੱਲ ਹੈ। ਅਗਲੀ ਜਿਹੜੀ ਸਭ ਤੋਂ ਮੇਨ ਮੁੱਦਾ ਹੈ ਕਿ ਅਸੀਂ ਬਹੁਤ ਸਾਰੇ ਗੁਰੂ ਘਰ, ਮੰਦਰ, ਪੀਰ ਸਾਹਿਬ, ਹਰ ਇੱਕ ਥਾਂ ਦੇ ਬਹੁਤ ਜ਼ਿਆਦਾ ਪੈਸਾ ਪਾਇਆ, ਆਰਥਿਕ ਯੋਗਦਾਨ ਪਾਇਆ ਤੇ ਅਸੀਂ ਹੁਣ ਜਿਹੜੇ ਸਾਡੇ ਹਲਕਾ ਇੰਚਾਰਜ ਲਾਏ ਆ ਰਣਜੋਤ ਸਿੰਘ ਜੀ ਹੜਾਣਾ ਸਾਹਿਬ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰੀ ਸੀ, ਪਰਸੋਂ ਚੌਥੇ ਭੋਗ ਤੇ ਮਿਲੇ ਸੀ ਮੈਨੂੰ ਸਰਦਾਰ ਮੇਹਰ ਸਿੰਘ ਜੀ ਦੇ ਬੜੇ ਗੁਰਦੁਆਰਾ ਸਾਹਿਬ, ਉੱਥੇ ਉਹਨਾਂ ਨੂੰ ਬੇਨਤੀ ਕਰੀ ਵੀ ਇੱਕ ਤਾਂ ਜਿਹੜਾ ਦੇਵੀਗੜ੍ਹ ਪੇਵਾ ਮਾਰਗ ਹੈ ਪਟਿਆਲਾ, ਇਹਦੇ ਉੱਪਰ ਉਚੇਚੇ ਤੌਰ ਤੇ ਧਿਆਨ ਦਿਆ ਜਾਵੇ, ਕਿਉਂਕਿ ਜਦੋਂ ਵੀ ਐਂਟਰੀ ਹਰਿਆਣੇ ਚੋਂ ਪੰਜਾਬ ਦੀ ਹੁੰਦੀ ਹੈ, ਅਗਲੇ ਗਾਲਾਂ ਕੱਢਦੇ ਆ, ਕਦੇ ਅਸੀਂ ਹਰਿਆਣੇ ਨੂੰ ਗਾਲਾਂ ਕੱਢਦੇ ਸੀ। ਉਹ ਕਹਿੰਦੇ ਵੀ ਟੈਂਡਰ ਹੋ ਰਹੇ ਨੇ, ਇਹ ਪਤਾ ਨਹੀਂ ਟੈਂਡਰ ਕਦੋਂ ਹੋਣਗੇ। ਬਾਕੀ ਜਿਹੜੀਆਂ ਮੰਡੀਕਰਨ ਮਾਰਕੀਟ ਕਮੇਟੀ ਵੱਲੋਂ ਸੜਕਾਂ ਬਣਾਈਆਂ ਨੇ, ਉਹਨਾਂ ਦਾ ਕਿਸੇ ਨੇ ਸਾਰ ਨਹੀਂ ਲਈ। ਚੂਹੇ ਨੇ ਖੱਡਾਂ ਪੱਟ ਪੱਟ ਕੇ, ਰੱਬ ਨਾ ਕਰੇ ਕਿਸੇ ਜ਼ਿਮੀਂਦਾਰ ਭਰਾ ਦੀ, ਕਿਸਾਨ ਭਰਾ ਦੀ ਟਰਾਲੀ ਪਲਟ ਗਈ, ਮੇਰੇ ਖਿਆਲ ਤੋਂ ਉਸ ਤੋਂ ਜ਼ਿਆਦਾ ਨੁਕਸਾਨ ਹੋ ਜਾਣਾ।
ਠੀਕ।
ਅਸੀਂ
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਅਮਿਤ ਵਾਲੀਆ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਨੌਰ ਤੋਂ ਜੀ।
ਕਿਵੇਂ ਦੇਖਦੇ ਹੋ ਕਿ ਸੜਕਾਂ ਦਾ ਸਫਾਈ ਦਾ ਬੁਰਾ ਹਾਲ ਹੈ ਸ਼ਹਿਰ ਦਾ, ਤੁਸੀਂ ਉਰੇ ਵਸਨੀਕ ਹੋ, ਕਿਵੇਂ ਸਥਿਤੀ ਨੂੰ ਦੇਖਦੇ ਹੋ?
ਸਰ ਦੇਖੋ, ਜਿਹੜੇ ਹਾਲਾਤ ਨੇ ਉਹ ਬਹੁਤ ਬੁਰੇ ਨੇ ਇਸ ਟਾਈਮ। ਤੁਸੀਂ ਜੇ ਗੇੜਾ ਮਾਰੋਗੇ ਫਿਰਨੀ ਦਾ, ਸਾਡੀ ਸਨੌਰ ਦੀ ਦਾ, ਤਾਂ ਬਿਲਕੁਲ ਟੁੱਟਿਆ ਹੋਇਆ ਹੈ ਇਸ ਟਾਈਮ। ਥੋੜ੍ਹੀ ਜਿਹੀ ਰੋਡ ਬਣੀ ਹੈਗੀ, ਬਾਕੀ ਟੁੱਟੀ ਭੱਜੀ ਛੱਡਤੀ। ਪਿੱਛੇ ਮੀਂਹ ਸੀਗੇ, ਜਿਹੜੇ ਬੱਚੇ ਸਕੂਲ ਜਾ ਰਹੇ ਨੇ ਉਹਨਾਂ ਵਾਸਤੇ ਬੜਾ ਔਖਾ ਹੈ ਜੀ, ਹਨਾ? ਤੇ ਜਿਹੜੇ ਟੂ ਵੀਲਰ ਵਾਲਾ ਬੰਦਾ ਜਿਹੜਾ ਜਾ ਰਿਹਾ ਹੈਗਾ, ਕਈ ਲੋਕ ਸਕਿਪ ਕਰਦੇ ਨੇ ਇੱਥੇ, ਸਕਿਪ ਕਰਕੇ ਗਿਰਦੇ ਨੇ, ਰੋਜ਼ ਦਾ ਹੀ ਕੰਮ ਹੈਗਾ। ਤੇ ਗੰਦਗੀ ਬਹੁਤ ਜ਼ਿਆਦਾ ਹੈਗਾ, ਕੂੜੇ ਦੇ ਢੇਰ ਤੁਸੀਂ ਦੇਖੋ ਤਾਂ ਲੱਗੇ ਹੋਏ ਨੇ। ਤੇ ਮੇਨ ਸਰ ਇੱਥੇ ਸਾਡੇ ਛੋਟਾ ਜਿਹਾ ਇੱਕ ਸਰਕਾਰੀ ਹਸਪਤਾਲ ਹੈਗਾ, ਉੱਥੇ ਵੀ ਕੋਈ ਸਹੂਲਤਾਂ ਨਹੀਂ ਹੈਗੀਆਂ ਜ਼ਿਆਦਾ। ਤੇ ਸਾਡੀ ਤਾਂ ਇਹੀ ਅਪੀਲ ਹੈਗੀ ਹੈ ਗਵਰਨਮੈਂਟ ਨੂੰ, ਜੇ ਚਾਹੁੰਦੇ ਆ ਥੋੜ੍ਹਾ ਜਿਹਾ ਹੈਲਥ ਕੇਅਰ ਦੇ ਉੱਤੇ ਥੋੜ੍ਹਾ ਕੰਮ ਕਰਨ ਤੇ ਸੁਵਿਧਾ ਦੇਣ। ਬਾਕੀ ਸਰ ਸੀਜ਼ਨ ਡੇਂਗੀ ਦਾ ਚੱਲ ਰਿਹਾ ਹੈਗਾ, ਫੋਗਿੰਗ ਨਹੀਂ ਹੋ ਰਹੀ ਬਿਲਕੁਲ ਵੀ। ਜੇ ਸਰਕਾਰ ਆਂਦੀ ਹੈਗੀ ਹੈ, ਕਰਦੀ ਹੈ, ਹੁਣ ਤਾਂ ਬਿਲਕੁਲ ਜ਼ੀਰੋ ਦੇ ਕੰਮ ਹੈ ਸਰ।
ਸ਼ਹਿਰ 'ਚ 3.5 ਸਾਲ ਦਾ ਸਮੇਂ ਹੋ ਚੁੱਕਾ ਹੈ, ਵੱਡੇ ਵੱਡੇ ਵਾਅਦੇ ਦਾਅਵਾ ਕਰਦੀ ਸੀ ਆਮ ਆਦਮੀ ਪਾਰਟੀ। ਲੱਗਦਾ ਕਿ ਹੁਣ ਆਉਣ ਵਾਲੇ ਟਾਈਮ 'ਚ ਹੱਲ ਹੋ ਸਕਣਗੇ, ਸੜਕਾਂ ਬਣਨਗੀਆਂ, ਸਫਾਈ ਦਾ ਧਿਆਨ
ਸਰ ਦੇਖੋ ਸਰ, 3.5 ਸਾਲ ਤੋਂ ਦਾਅਵੇ ਹੀ ਨੇ, ਮਿਲਿਆ ਕੁਝ ਨਹੀਂ ਹੈਗਾ। ਜੇ ਹੁਣ ਕੁਝ ਕਰ ਸਕਦੇ ਨੇ ਤਾਂ ਦੇਖਦੇ ਹਾਂ ਵੇਟ, ਉਮੀਦ ਹੀ ਹੈ ਕਿ ਹਾਂ, ਪਰ ਲੱਗਦਾ ਕੁਝ ਨਹੀਂ ਸਰ ਸਾਨੂੰ।
ਜੀ।
ਸਾਲ ਦੀ ਚੰਗੀ ਤਰ੍ਹਾਂ ਜਿਹੜੀ ਹੈਗੀ ਹੈ ਰਾਖੀ ਵੀ ਹੋ ਜਾਵੇ ਤੇ ਅੱਜ ਕੱਲ ਥੋੜਾ ਜਿਹਾ ਨਸ਼ੇ ਤੇ ਵੀ ਠੱਲ ਪਾਈ ਜਾਵੇ। ਸ਼ਾਮ ਨੂੰ ਮਾੜਾ ਮੋਟਾ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮ ਨੂੰ ਵੈਸੇ ਇੱਕ ਬਿਨਾਂ ਹੂਟਰ ਤੋਂ ਸਰਪ੍ਰਾਈਜ਼ ਚੈਕਿੰਗ ਕਰ ਲੈਣੀ ਚਾਹੀਦੀ ਹੈ ਅਚਾਨਕ।